ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤਰੀਕ ਹੈਗੀ ਹੈ ਜੀ ਤੇਰਾਂ ਚਾਰ ਦੋ ਹਜ਼ਾਰ ਚੌਵੀ। ਆਪਾਂ ਚੱਲੇ ਆਂ ਵਿਸਾਖੀ ਦੇ ਮੇਲੇ ਤੇ। ਸੋ ਪਹਿਲਾਂ ਵਾਲੀ ਵੀ ਪਾਰਟ ਤੁਹਾਨੂੰ ਦਿਖਾਇਆ ਸੀ ਆਪਾਂ ਮੋਟਾ ਮੋਟਾ ਜਿਹਾ, ਤੇ ਹੁਣ ਸ਼ਾਮ ਦਾ ਟਾਈਮ ਹੈ, ਸਾਢੇ ਕੁ ਛੇ ਦਾ ਟਾਈਮ ਹੋ ਚੁੱਕਿਆ ਹੈ ਤੇ ਆਪਾਂ ਵਿਸਾਖੀ ਦੇ ਮੇਲੇ ਤੇ ਚੱਲਦੇ ਆਂ, ਜਾ ਕੇ ਉੱਥੇ ਤੁਹਾਨੂੰ ਦਿਖਾਉਣੇ ਆ ਤਲਵੰਡੀ ਸਾਬੋ ਵਿਸਾਖੀ ਦਾ ਮੇਲਾ ਕਿਵੇਂ ਭਰਦਾ। ਸੋ ਇਹ ਸਾਰੇ ਮੁੰਡੇ ਆਪਣੇ ਪਿੰਡੋਂ ਐ, ਦੋਸਤ ਮਿੱਤਰ ਚਾਚੇ ਤਾਇਆਂ ਦੇ ਮੁੰਡੇ, ਤੇ ਕੈਮਰਾਮੈਨ ਹੈਗਾ ਜੀ ਆਪਣਾ ਸੰਦੀਪ ਸਿੰਘ। ਕੀ ਹਾਲ ਹੈ ਜੀ ਸਰ?
ਵਧੀਆ ਜੀ। ਕਿੱਥੋਂ ਆਏ ਹੋ ਜੀ?
ਅਸੀਂ ਕੌਰੇਣੇ ਤੋਂ ਜੀ।
ਜਾਣਾ ਕਿੱਥੇ ਹੈ?
ਤਲਵੰਡੀ ਸਾਬੋ ਜੀ ਵਿਸਾਖੀ ਤੇ।
ਤਲਵੰਡੀ ਸਾਹਿਬ।
ਹਾਂਜੀ।
ਚਲੋ ਨਾਂ ਲਿਖਾ ਦਿਓ, ਕੀ ਹੈ?
ਗੁਰਜੀਤ ਸਿੰਘ ਬਰਾੜ ਜੀ।
ਸਨ ਆਫ ਕੀ ਹੈ ਜੀ?
ਹਾਂ, ਸਰਦਾਰ ਬਲਦੇਵ ਸਿੰਘ।
ਸਿੰਘਪੁਰੇ ਤੋਂ ਹੈ ਜੀ?
ਕੌਰੇਣੇ ਤੋਂ ਸਰ, ਕੌਰੇਣੇ ਤੋਂ।
ਜਾਣਾ ਤਲਵੰਡੀ ਸਾਹਿਬ।
ਤਲਵੰਡੀ ਸਾਬੋ ਜੀ।
ਮੋਬਾਈਲ ਨੰਬਰ ਕੀ? ਸਤਵੰਜਾ
ਸੱਤ ਸੌ ਬੱਤੀ ਜੀ।
ਨੰਬਰ ਯਾਦ ਹੈ ਗੱਡੀ ਦਾ?
ਉਹ ਛੋਟੀ ਕੱਟੀ ਨੂੰ ਲੱਸੀ ਨਹੀਂ ਦਿੰਦੇ ਹੁੰਦੇ।
ਹਾਂ।
ਕਹਿੰਦਾ ਜੋ ਲੱਸੀ ਦੇ, ਮੈਨੂੰ ਕਹਿੰਦਾ ਲੱਸੀ ਪਿਆ ਜੀ, ਮੈਂ ਸਕੂਲ ਜਾਣਾ ਹੁੰਦਾ ਸੀ ਉਦੋਂ।
ਹਾਂ।
ਚੱਲ ਆਪਾਂ ਨੂੰ ਕੀ, ਮੈਂ ਚੱਲ ਪਿਆ ਦਿੰਦੇ ਆ। ਮੈਂ ਬਥੇਰਾ ਜੀਭ ਜੂਬ ਨੱਪੀ ਤੇ ਭੈਣ ਨਾਲ ਉਹ ਹੋ ਗਿਆ ਆਪਣਾ, ਫਿਰ ਜੀਭ ਨੱਪ ਕੇ ਬਈ ਲੱਸੀ ਪਿਆਤੀ। ਉਹ ਫੇਰ ਵੀ ਉਹਦੇ ਸਾਹ ਵਾਲੀ ਨਾਲੀ ਚ ਲੱਗ ਗਈ।
ਹੂੰ। ਹਾਂ।
ਹੱਥ ਆ ਗਿਆ ਫਿਰ ਬਈ ਉਹ ਪੀ ਗਈ ਲੱਸੀ।
ਪੀ ਗਈ ਲੱਸੀ।
ਹੱਥ ਨੂੰ ਆਈ ਘਰ ਦੇ ਕਹਿੰਦੇ ਲੱਸੀ ਪਿਆਤੀ, ਮੈਂ ਪਿਆਤੀ।
ਲੱਸੀ ਦੇ ਕਹਿੰਦੇ ਤੜਕੀ ਪਿਆਤੀ ਸੀ। ਚੱਕ ਲੋ ਕਹਿੰਦਾ ਹੁਣ ਤਾਂ।
ਤੜਕੇ ਜੇ ਮੈਂ ਸਕੂਲ ਜਾਣ ਤੋਂ ਪਹਿਲਾਂ ਲੱਸੀ ਪਿਆ ਗਿਆ, ਹੁਣ ਫਿਰ ਨੂਰ ਗੱਡੀ ਚੱਕ ਲਈ
ਹੁਣ ਤਾਂ ਚੱਕ ਲੋ ਗਏ ਨੀ।
ਤੂੰ ਐ ਨੀ ਕਿਹਾ ਵੀ ਲੱਸੀ ਉਹਨੂੰ ਤਾਂ ਪਿਆਤੀ, ਗੱਲ ਕਰ ਆਪਦੀ ਦਾ ਫਿਕਰ ਕਰੋ ਹੁਣ।
ਕੱਲੀ ਸਾਈਡ ਲਾ ਬਾਈ ਚਿਕਨ ਚੁਕਨ ਤਾਂ ਆਪਾਂ ਤਾਂ ਉਦੋਂ ਮੁੜ ਕੇ ਕੰਨ ਲਾ ਧੰਨ ਲਾ ਲਈ।
ਆ ਤੇ ਅਸੀਂ ਬਾਗੇ ਮੁਸਲਮਾਨਾਂ ਦਾ ਢਾਬਾ ਸੀਗਾ ਤੇ ਅਸੀਂ ਭਰਾਵਾ ਉੱਥੇ ਬਹਿ ਗਏ, ਉਹ ਸਾਡੇ ਕੰਨੀ ਝਾਕੀ ਜਾਵੇ।
ਹੂੰ।
ਮੇਰੇ ਭਰਨਾ ਮੈਨੇ ਵੀ ਯਾਰ ਝੋਟੇ ਕਾ
ਹਾਂ,
ਕਿ ਝੱਟੇ ਗਏ ਕਿ ਨਹੀਂ।
ਅਸੀਂ ਹੈਗਾ ਇਹਦਾ ਦੋਨੇ ਹੀ ਖਾਣੇ, ਕਹਿੰਦਾ ਜੇ ਹੀ ਮਿਲਤਾ ਹੈ, ਕਹਿੰਦਾ ਇਧਰ ਤੋਂ, ਕਹਿੰਦਾ ਤੁਹਾਰੇ ਵਾਲਾ ਖਾਣਾ ਨਹੀਂ ਮਿਲੇਗਾ ਸਾਨੂੰ ਕਹਿੰਦਾ।
ਇੱਧਰ ਹੀ ਕਰਨਾ ਸਾਈਡ ਤੇ ਆਪਾਂ।
ਆ ਇੱਧਰ ਹੀ ਚੱਲਾਂਗੇ ਆਪਾਂ ਆਪਣੇ ਲੰਗਰ 'ਚ।
ਰਾਤ ਪ੍ਰਦੀਪ ਕਹਿੰਦਾ
ਤੇ ਗੱਡੀ ਇੱਥੇ ਕਰਤੀ ਹੈ ਪਾਰਕਿੰਗ। ਹੁਣ ਅੱਗੇ ਵਧਾਂਗੇ ਆਪਾਂ, ਵੇਖਾਂਗੇ ਮੇਲਾ ਤੁਰ ਫਿਰ ਕੇ। ਸੋ ਇਹ ਲੰਗਰ ਜਿਹੜਾ ਹੈਗਾ ਆਪਣੇ ਪਿੰਡ ਦਾ, ਪਹਿਲਾਂ ਵੀ ਦਿਖਾਇਆ। ਇੱਥੇ ਪਾਰਕਿੰਗ ਪੂਰਕਿੰਗ ਵਾਸਤੇ ਵੀ ਜਗ੍ਹਾ ਵਧੀਆ ਬਣਾਈ ਹੋਈ ਹੈ। ਇਹ ਹੈ ਡੀਜ਼ਲ ਇੰਜਨ ਬੁਲਟ ਤੇ ਮਾਡਲ ਕਾਫੀ ਨੀਵਾਂ ਹੈਗਾ।
ਇਕਿਆਸੀ ਮਾਡਲ ਹੈ,
ਦੇਖੋ ਸਲੈਂਸਰ ਦੇ
ਡੀਜ਼ਲ ਵਾਲਾ ਹੈ।
ਇਕਿਆਸੀ ਮਾਡਲ ਹੈ ਬਾਈ,
ਵਿੱਚ ਵੀ ਗੈਪ ਹੈ। ਕਿੰਨਾ? ਇਕਿਆਸੀ, ਉੱਨੀ ਸੌ ਇਕਿਆਸੀ ਮਾਡਲ।
ਇਕਿਆਸੀ ਮਾਡਲ। ਇਹ ਉਹ ਤਾਂ ਇਹਦੀ ਆਵਾਜ਼ ਨਹੀਂ ਹੁੰਦੀ ਨਾ ਡੀਜ਼ਲ।
ਸੋ ਹਾਂਜੀ, ਵਿਸਾਖੀ ਦੇ ਦਿਹਾੜੇ ਬਾਰੇ ਤੁਹਾਨੂੰ ਮੋਟਾ-ਮੋਟਾ ਜਿਹਾ ਚਾਨਣਾ ਪਾ ਦਈਏ ਕਿ ਜਿਹੜਾ ਇਹ ਵਿਸਾਖੀ ਦਾ ਪਵਿੱਤਰ ਦਿਹਾੜਾ ਹੁੰਦਾ ਹੈਗਾ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਸੋ ਇਹ ਕਹਿ ਸਕਦੇ ਹਾਂ ਕਿ ਖਾਲਸੇ ਦਾ ਜਨਮ ਹੋਇਆ ਸੀਗਾ ਅੱਜ ਦੀ ਤਰੀਕ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਦੇ ਵਿੱਚ। ਸੋ ਅੱਜ ਆਪਾਂ ਪਹੁੰਚ ਗਏ ਹਾਂ ਤੇ ਮੌਸਮ ਵਧੀਆ ਹੈਗਾ ਤੇ ਇਕੱਠ ਵੱਠ ਕਿਵੇਂ ਆ ਉਹ ਤੁਹਾਨੂੰ ਅੱਗੇ ਚੱਲ ਕੇ ਆਪਾਂ ਦਿਖਾਵਾਂਗੇ। ਬਸ ਰਾਤ ਹੀ ਹੈ ਹੁਣ, ਲੱਗ ਤਾਂ ਗਈਆਂ ਲਾਈਟਾਂ, ਬਸ ਰਾਤ ਹੀ ਹੋ ਗਈ ਸਮਝ ਲਓ। ਲਓ ਜੀ, ਜਿਵੇਂ ਜਿਵੇਂ ਹਨੇਰਾ ਹੁੰਦਾ ਹੈਗਾ ਉਵੇਂ ਉਵੇਂ ਲਾਈਟਾਂ ਲੂਟਾਂ ਚਮਕ ਰਹੀਆਂ ਵਧੀਆ ਤੇ ਲੰਗਰ ਥਾਂ ਥਾਂ ਤੇ ਲੱਗੇ ਹੋਏ ਨੇ। ਆਜੋ ਆਪਾਂ ਕਰਾਉਣੇ ਆ ਦਰਸ਼ਨ ਤੁਹਾਨੂੰ ਅੱਗੇ ਚੱਲ ਕੇ। ਲੋ ਜੀ, ਆਹ ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਦਰਸ਼ਨ ਕਰ ਰਹੇ ਹੋ, ਇਹ ਨੌਵੀਂ ਦਸਵੀਂ ਪਾਤਸ਼ਾਹੀ ਤੇ ਇੱਥੇ ਚਰਨ ਛੋਹ ਪ੍ਰਾਪਤ ਹੈ ਤੇ ਇਹ ਸਰੋਵਰ ਦੀ ਸੇਵਾ ਗੁਰੂ ਤੇਗ ਬਹਾਦਰ ਜੀ ਨੇ ਕਰਵਾਈ ਸੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਵੀ ਇਹ ਸਰੋਵਰ ਦੀ ਸੇਵਾ ਕਰਵਾਈ ਹੈ। ਲੋ ਜੀ, ਬਾਕੀ ਫਰਕ ਹੈ ਇਸ ਵਾਰ ਸੰਗਤ ਦਾ, ਬਹੁਤ ਘੱਟ ਸੰਗਤ ਆਈ ਹੋਈ ਆ ਵਿਸਾਖੀ ਦੇ ਮੇਲੇ ਤੇ। ਨਹੀਂ ਇਸ ਜਗ੍ਹਾ ਤੇ ਜਿੱਥੇ ਆਪਾਂ ਫਿਰਦੇ ਆ ਇੱਥੇ ਲੰਘਣ ਵਾਸਤੇ ਜਗ੍ਹਾ ਨਹੀਂ ਹੁੰਦੀ। ਸੋ ਅੱਜ ਬਹੁਤ ਘੱਟ ਸੰਗਤ ਦਿਖ ਰਹੀ ਹੈ ਤੇ ਅੱਗੇ ਚੱਲਦੇ ਆ ਉਧਰਲੇ ਪਾਸੇ ਤਖਤ ਸਾਹਿਬ ਵਾਲੀ ਸਾਈਡ, ਉਧਰ ਆਪਾਂ ਦੇਖਦੇ ਹਾਂ। ਤੇ ਇਸ ਟਾਈਮ ਆਪਾਂ ਤਖਤ ਸਾਹਿਬ ਦੀ ਬੈਕ ਸਾਈਡ ਵਾਲੇ ਬਾਜ਼ਾਰ ਦੇ ਵਿੱਚ ਆ। ਇਤਿਹਾਸ ਲਿਖਿਆ ਹੋਇਆ ਹੈ ਗੁਰਦੁਆਰਾ ਬੁੰਗਾ ਮਸਤੂਆਣਾ ਸਾਹਿਬ ਦਾ ਤੇ ਇੱਥੇ ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ। ਸੋ ਇੱਧਰ ਨਾਲ ਹੀ ਬਾਜ਼ਾਰ ਲੱਗਦਾ। ਇਹ ਦੁਕਾਨਾਂ ਜਿਹੜੀਆਂ ਹੈਗੀਆਂ ਇੱਥੇ ਪੱਕੀਆਂ ਹੁੰਦੀਆਂ ਨੇ। ਲਓ ਜੀ, ਇੱਧਰ ਦੇਖੋ ਗੁਰਦੁਆਰਾ ਸਾਹਿਬ ਕਿੰਨਾ ਵਧੀਆ ਸਜਾਇਆ ਹੋਇਆ ਹੈ ਤੇ ਆਪਣੇ ਖੱਬੇ ਹੱਥ ਜਿਹੜਾ ਗੁਰਦੁਆਰਾ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹ ਬੁੱਢਾ ਦਲ ਆ ਜਾਂਦਾ ਤੇ ਇੱਧਰਲੇ ਪਾਸੇ ਆਪਣੇ ਆ ਗਿਆ ਤਖਤ ਸਾਹਿਬ। ਤਖਤ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗੇ ਤੇ ਸੰਗਤ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਘੱਟ ਸੰਗਤ ਹੈ। ਅ ਦਰਬਾਰ ਸਾਹਿਬ ਦੇ ਆਪਾਂ ਬਿਲਕੁਲ ਸਾਹਮਣੇ ਆ ਗਏ ਤੇ ਇਸ ਵਾਰ ਇਕੱਠ ਤੁਸੀਂ ਦੇਖ ਹੀ ਰਹੇ ਹੋ ਬਹੁਤ ਘੱਟ ਹੈ। ਤੇ ਆਪਾਂ ਹੁਣ ਕਿਹੜਾ ਮੱਥਾ ਟੇਕਦੇ ਹਾਂ ਦਰਬਾਰ ਸਾਹਿਬ, ਉਸ ਤੋਂ ਬਾਅਦ ਅੱਗੇ ਨਿਕਲਾਂਗੇ ਆਪਾਂ ਬਾਜ਼ਾਰ ਵਾਲੀ ਸਾਈਡ ਤੇ।
ਦੇਖੋ ਸਜਾਵਟ ਕਿੰਨੀ ਸੋਹਣੀ ਕੀਤੀ ਹੋਈ ਆ। ਜਿਹੜੀ ਗੁਰਦੁਆਰਾ ਸਾਹਿਬ ਨੂੰ ਜਦੋਂ ਜਾਂਦੇ ਆਪਾਂ, ਰਸਤੇ ਦੇ ਵਿੱਚ ਜਿਹੜਾ ਕਵਰ ਕੀਤਾ ਹੋਇਆ, ਉਹ ਤੋਂ ਸ਼ੈੱਡ ਪਾਇਆ ਹੋਇਆ। ਸੋ ਇਸ ਦੀ ਸਜਾਵਟ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਇਸ ਵੇਲੇ। ਇੱਥੇ ਪਹੁੰਚ ਕੇ ਥੋੜੀ ਜਿਹੀ ਲਾਈਨ ਦੇ ਵਿੱਚ ਖੜਨਾ ਪਊਗਾ ਤੇ ਵੈਸੇ ਸੀਟ ਬਹੁਤ ਜ਼ਿਆਦਾ ਹੈ। ਕੋਈ ਇੰਨਾ ਬੜਾ ਵਿਸਾਖੀ ਦਾ ਜਿਵੇਂ ਮੇਲਾ ਹੁੰਦਾ, ਉਸ ਹਿਸਾਬ ਨਾਲ ਰਸ਼ ਇੱਥੇ ਨਹੀਂ ਹੈਗਾ ਤੇ ਕਾਫੀ ਸੀਟ ਹੈ।
ਸਭ ਸਤ ਸਭ ਤਪ ਸਭ ਤੇਰੀ ਆਈਆ। ਨਾਉ ਸਾਚੀ ਨਾਮ ਕੀ ਲਾਗੈ ਭੂਖ, ਉਤ ਭੁਖੈ ਖਾਏ ਚਲੀਐ ਕੂਏ। ਨਾ ਕੋ ਹੋਆ ਨਾ ਕੋ ਹੋਏ, ਜੇਵਡ ਆਪ ਤੇਵਡ ਤੇਰਾ। ਤੇ ਭਾਵਹੀਣ ਜਮ ਪਾਸ, ਜੋ ਸਤਿਗੁਰ ਸਰਣ ਸੰਗਤ ਨਹੀਂ ਆਏ।
ਇਹ ਤੁਸੀਂ ਇਸ ਟਾਈਮ ਤੇ ਜਿਹੜਾ ਫਰੇਮ ਦੇ ਵਿੱਚ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਤਖਤ ਦਮਦਮਾ ਸਾਹਿਬ ਇਹੀ ਵੱਜਦਾ ਤੇ ਤਖਤ ਸਾਹਿਬ ਦੀ ਜਿਹੜੀ ਬਿਲਡਿੰਗ ਆ ਉਹ ਉਧਰ ਹੈ ਸਾਹਮਣੇ। ਸੋ ਰਾਤ ਨੂੰ ਜਿਵੇਂ ਜਿਵੇਂ ਹਨੇਰਾ ਹੁੰਦਾ ਹੈਗਾ, ਸੋ ਕਲਰ ਬਹੁਤ ਵੱਧ ਰਹੇ ਨੇ ਤੇ ਸੰਗਤ ਇਸ ਵਾਰ ਕਾਫੀ ਘੱਟ ਹੈ ਅੱਗੇ ਨਾਲੋਂ। ਸੋ ਲਓ ਜੀ, ਇਹ ਦਰਸ਼ਨ ਕਰੋ ਤਖਤ ਸਾਹਿਬ ਦੇ। ਲਓ ਜੀ, ਦਰਸ਼ਨ ਆਪਾਂ ਕਰ ਲਏ ਵਧੀਆ ਤੇ ਰਸ਼ ਵਾਲਾ ਸੀ ਨਹੀਂ ਕੋਈ। ਹੁਣ ਆਪਾਂ ਬਾਜ਼ਾਰ ਵੱਲ ਚੱਲਦੇ ਹਾਂ ਤੇ ਇੱਧਰ ਬੱਚਿਆਂ ਨੂੰ ਵੀ ਮੇਲਾ ਦਿਖਾ ਕੇ ਲਿਆਉਣੇ ਆ ਤੇ ਤੁਹਾਨੂੰ ਵੀ ਦਿਖਾਉਣੇ ਆ। ਸੋ ਹਰ ਇੱਕ ਵਿਸਾਖੀ ਦੇ ਮੁਕਾਬਲੇ ਜਿਹੜਾ ਰਸ਼ ਹੈ ਉਹ ਬਹੁਤ ਘੱਟ ਹੈਗਾ। ਬਹੁਤ ਜ਼ਿਆਦਾ ਰਸ਼ ਹੁੰਦਾ ਹਰੇਕ ਵਾਰ। ਸੋ ਇਸ ਵਾਰ ਰਸ਼ ਹੈ ਨਹੀਂ ਗਾ, ਕਿਉਂਕਿ ਅੱਜ ਤੇਰਾਂ ਤਰੀਕ ਹੈ ਤੇ ਤੇਰਾਂ ਨੂੰ ਹੀ ਸਭ ਤੋਂ ਜ਼ਿਆਦਾ ਰਸ਼ ਹੁੰਦਾ ਵਿਸਾਖੀ ਦੇ ਤਿਉਹਾਰ ਤੇ।
ਲਓ ਜੀ, ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਆਪਾਂ, ਤੇ ਇਹ ਆਪਣੀ ਸਾਰੀ ਸੰਗਤ ਪਿੱਛੇ ਪਿੱਛੇ ਆਈ ਜਾਂਦੀ ਹੈ। ਦੇਖੋ ਜੀ, ਤਖਤ ਸਾਹਿਬ ਦੀ ਲਾਈਟਿੰਗ ਦੇਖੋ ਕਿੱਡੀ ਸੋਹਣੀ ਲੱਗ ਰਹੀ ਹੈ। ਸੋ ਸਜਾਵਟ ਬਹੁਤ ਸੋਹਣੀ ਹੈ ਗੁਰਦੁਆਰਾ ਸਾਹਿਬ ਦੀ। ਲਓ ਜੀ, ਇੱਕ ਚੀਜ਼ ਦੇਖਣ ਵਾਲੀ ਹੈ ਸੰਗਤ ਹੋਰ ਕਿ ਤਖਤ ਸਾਹਿਬ ਤੇ ਇਕੱਠ ਬਹੁਤ ਘੱਟ ਸੀਗਾ, ਪਰ ਜਿਵੇਂ ਹੁਣ ਆਪਾਂ ਇੱਧਰ ਬਾਜ਼ਾਰ ਵਾਲੀ ਸਾਈਡ ਆਏ ਆ ਤਾਂ ਇੱਧਰ ਇਕੱਠ ਬਹੁਤ ਜ਼ਿਆਦਾ ਆ। ਸੋ ਹੁਣ ਆਪਾਂ ਚੱਲਦੇ ਆਂਗੇ ਇੱਧਰ ਬੱਚਿਆਂ ਦੇ ਲੱਗਿਆ ਹੋਇਆ ਖੇਡਣ ਖੂਡਣ ਵਾਸਤੇ। ਸੋ ਇੱਥੇ ਚੱਲਾਂਗੇ ਤੇ ਦੇਖਦੇ ਆ ਉੱਥੇ ਕੀ ਬਣਦਾ ਮਾਹੌਲ। ਪੰਜਾਹ ਰੁਪਏ?
ਪੰਜਾਹ ਰੁਪਏ ਦਿੰਦੇ ਆ ਬਾਲੂਕਾ ਚਾਰ ਇਹ ਦੋ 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 ਲਾਓ, ਦੋ ਦੋ ਲਾਓ।
ਹਾਂ, ਪੰਜਾਹ ਰੁਪਏ। ਲੈ ਇੱਧਰ ਨੂੰ ਹੋਈ ਮਾੜਾ ਜਿਹਾ, ਇੱਧਰ ਦੇਖੀ ਚੋਬਰਾ,
ਆਏ ਨਹੀਂ, ਖੜ ਜਾਓ, ਖੜ ਜਾਓ।
ਇਹਨਾਂ ਨੂੰ ਫੜਾ ਦੇ ਦੋ ਤੋਂ ਮਾੜਾ ਜਿਹਾ। ਪੰਜਾਹ ਰੁਪਿਆਂ ਚ ਦਸ ਰਿੰਗ। ਚਲੋ ਬਈ, ਕਿਹੜਾ ਚੱਲੂਗਾ ਪਹਿਲਾਂ ਚੋਬਰ? ਚਲੋ ਚਲੋ, ਕਿਹੜਾ ਚੱਲੂਗਾ ਪਹਿਲਾਂ?
ਕੱਲੇ ਕੱਲੇ ਪਾਓ।
ਪਹਿਲਾਂ ਪਹਿਲਾਂ ਜਮਾ ਪਹਿਲਾਂ ਵਾਲਾ। ਚੱਲ ਬਈ,
ਚੱਲ ਵੀ ਦਸ।
ਕਾਸੇ 'ਚ ਹੀ ਨਹੀਂ ਆਇਆ, ਗਲਤ ਹੈ। ਦੋ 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 ਦੋ। ਨਹੀਂ ਨਹੀਂ ਆਇਆ, ਤੇਰਾ ਵੀ ਨਹੀਂ ਆਇਆ। ਖੜ ਜਾ ਖੜ ਜਾ, ਉਹਦਾ ਵੀ ਨਹੀਂ ਆਇਆ, ਨਹੀਂ ਆਇਆ। ਖੜੇ ਹੁਣ ਇੱਕ ਇੱਕ। ਚਲੋ, ਬੋਝ ਕੇ ਬੋਝ ਕੇ ਨੀਵਾਂ ਕਰਕੇ, ਐ ਨੀਵਾਂ ਕਰਕੇ ਮਾਰੀ ਇੱਥੋਂ ਨੀਵਾਂ ਕਰਕੇ।
ਜਾ ਉਰੇ ਛੱਡ, ਉਰੇ ਛੱਡ। ਪਾ ਕੇ ਸਾਰੀਆਂ ਪਾਤੀਆਂ।
ਇੱਕੋ ਹੀ ਰਹਿ ਗਈ, ਕੀ ਰਹਿ ਗਏ ਇਹਨਾਂ ਕੋਲੇ ਬਸ ਤਿੰਨਾਂ ਕੋਲੇ।
ਲੈ ਲੈ ਪਾ ਫਿਰ।
ਲੈ ਮੈਂ ਪਾ ਮੋਰੇ ਕਰਿਆ।
ਨਹੀਂ ਪਾ ਲੈਂਦੇ ਇਹਨੂੰ ਕੀ ਹੈ।
ਚਲੋ ਸਿੱਟ ਕੋਈ, ਸਿੱਟ ਸਿੱਟ ਸਿੱਟ।
ਪਾ। ਹੋ- ਹੌਲੀ ਧਿਆਨ ਨਾਲ ਟਾਰਗੇਟ ਕਰਕੇ ਸਿੱਟੀ ਦਾ ਹੁੰਦਾ।
ਓਏ ਹੋਏ, ਉਹ ਚੱਕ, ਮਜ਼ਾ ਆ ਗਿਆ ਬਈ ਇੱਕ। ਇਹ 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 ਉਹ ਹੋਰ ਲੈਣੇ ਤੁਸੀਂ?
ਇਹ ਤੇਰੀ ਉਹ ਤੇਰੀ।
ਲਓ ਜੀ, ਅੱਧਾ ਮੇਲਾ ਘੁੰਮ ਲਿਆ ਤੇ ਕੋਈ ਚੀਜ਼ ਫਿੱਟ ਆਈ ਨਹੀਂ ਹੈਗੀ ਹਜੇ ਚੜਨ ਵਾਲੀ। ਹਾਂ, ਦੇਖ ਲਿਆ, ਦੇਖ ਲਿਆ। ਇਹਦੇ ਉਂਗਲ ਆਹ ਦੇਖੋ ਇੱਧਰ। ਸ਼ਾਇਦ ਤੁਸੀਂ ਦੇਖ ਸਕਦੇ ਹੋਵੋਗੇ, ਇੱਥੇ ਬਾਬਾ ਖੜਾ ਹੈ, ਇੱਥੇ ਆ ਰਿਹਾ। ਜਦੋਂ ਉੱਪਰ ਜਾਂਦਾ ਹੈ, ਬਿਲਕੁਲ ਪੂਰਾ ਉੱਤੇ ਚਲਾ ਜਾਂਦਾ। ਉਹ ਰਿਹਾ। ਇਸਨੇ ਲਈ ਕਿੰਨੇ ਦੀ ਹੈ? ਪੰਜਾਹ ਦੀ ਇੱਕ। ਅੱਛਾ, ਐ ਮੇਰੀ ਗੱਲ ਸੁਣ ਲੈ, ਇਹ ਚ ਨੰਬਰ ਇਕੱਠੇ ਕਰਨੇ ਆ। ਜਿੰਨੇ ਇੱਥੇ ਨੰਬਰ ਇਕੱਠੇ ਹੋ ਗਏ, ਠੀਕ ਹੈ, ਉਹਨਾਂ ਤੈਨੂੰ ਸਮਾਨ ਮਿਲੂ ਉਹਨੇ ਨੰਬਰ ਦਾ। ਆਹ ਵਾਲੇ ਹਾਂ, ਸਾਰਿਆਂ ਚੋਂ
ਇੱਧਰ
ਉਧਰ ਸਮਾਨ ਲੱਗਿਆ ਹੋਇਆ ਨੰਬਰ।
ਨੰਬਰ ਨੰਬਰ ਪੂਰੇ ਕਰਨੇ ਹੁੰਦੇ ਆ, ਉਹ ਨੰਬਰ ਬਾਈ
ਇਹਨਾਂ 'ਚ ਕੋਈ ਨੰਬਰ ਆਉਣਾ ਚਾਹੀਦਾ, ਫਿਰ ਤੈਨੂੰ ਉਧਰੋਂ ਨਾਮ ਮਿਲੂਗਾ।
ਰਾਮ ਪਹਿਲਾਂ ਮੈਂ ਤਾਂ ਲਾ ਲੈਣਾ।
ਮੈਂ ਦਿੰਦਾ, ਮੈਂ ਦਿੰਦਾ। ਉਹ ਨਹੀਂ ਨਹੀਂ, ਪਹਿਲਾਂ ਵੀ ਤੂੰ ਦਿੱਤੇ ਸੀ, ਖੜ ਜਾ ਓਏ, ਖੜ ਜਾ।
ਉਹ ਕੋਈ ਨਾ, ਤੈਨੂੰ ਵੀ ਕਰਾਉਣੀ ਆ, ਕੋਈ ਨਾ, ਕਾਹਨੂੰ ਕਹਿਣਾ।
ਮੈਂ ਕਿਹਾ ਓਏ, ਫਿਰ ਤੂੰ ਮੈਂ ਦਿੰਦਾ ਬਈ।
ਕੋਈ ਨਾ, ਕੋਈ ਨਾ, ਉਹ ਤੂੰ ਗਾਹ ਦੇ ਦੇ।
ਓਏ ਯਾਰ, ਲੈ ਵੀ ਖੜ ਜਾ। ਪਹਿਲਾਂ ਇੱਕ ਇੱਕ ਜਾਣਾ, ਇੱਕ ਇੱਕ ਜਾਣਾ, ਇੱਕ ਜਾਣਾ। ਪਹਿਲਾਂ ਤੂੰ ਪਾ। ਪਾ- ਦੋ ਦੋ, ਚੱਲ ਦੋ ਹੋ ਗਏ।
ਦੋ ਨਾਲ ਕਿੰਨੇ? ਛੇ, ਬਾਰਾਂ, ਛੇ ਤੇ ਅੱਠ ਹੋ ਗਏ, ਅੱਠ ਤੇ ਇੱਕ ਨੌ ਹੋ ਗਏ। ਚੱਲ ਨੌ ਤੇ ਇੱਕ ਦਸ ਹੋ ਗਏ, ਦਸ ਤੇ ਤਿੰਨ ਤੇਰਾਂ ਹੋ ਗਏ। ਖੜ ਜਾ ਖੜ ਜਾ ਖੜ ਜਾ ਖੜ ਜਾ, ਇੱਧਰ ਤੇ ਫਰੂਟੀ ਲੈ ਗਏ, ਫਰੂਟ ਹੀ ਮਿਲਣਗੇ ਅੱਜ ਆਪਾਂ ਨੂੰ। ਖਵਾਉਣੇ ਖਵਾਉਣੇ ਬਸ ਹੋਰ। ਲਓ ਜੀ, ਵਾਹਵਾ ਟਾਈਮ ਆਪਾਂ ਇੱਥੇ ਬਿਤਾ ਲਿਆ ਮੇਲੇ 'ਚ। ਮੀਂਹ ਹੋ ਗਿਆ ਵਾਹਵਾ, ਹੁਣ ਆਪਾਂ ਨੂੰ ਚੱਲਦੇ ਆ। ਕਣੀਆਂ ਆਉਣ ਲੱਗ ਗਈਆਂ ਤਾਂ ਹੁਣ ਆਪਾਂ ਨੂੰ ਜਾਣਾ ਪੈਣਾ ਹੈ, ਕਿਉਂਕਿ ਤੇਜ਼ ਹੈ ਮੀਂਹ ਕਾਫੀ ਤੇ ਕਣੀਆਂ ਦਿਸ ਹੀ ਰਹੀਆਂ ਕੈਮਰੇ 'ਚ, ਤੁਸੀਂ ਦੇਖ ਰਹੇ ਹੋ। ਇੱਧਰ ਨਹੀਂ ਉਰੇ ਲੈ। ਲਓ ਜੀ, ਇਹ ਬਾਜ਼ਾਰ ਬਜ਼ੂਰ ਲੱਗੇ ਹੋਏ ਨੇ। ਮੀਂਹ ਵਾਹਵਾ ਵੱਧ ਗਿਆ, ਹੁਣ ਆਪਾਂ ਵਾਪਸ ਚੱਲਦੇ ਹਾਂ ਇੱਕ ਵਾਰੀ ਲੰਗਰ ਵਾਲੀ ਸਾਈਡ, ਤੇ ਜੇ ਮੀਂਹ ਟਿਕ ਗਿਆ ਤਾਂ ਫਿਰ ਦੁਬਾਰੇ ਦੇਖਾਂਗੇ। ਲਓ ਜੀ, ਇਸ ਟਾਈਮ ਤੇ ਦੇਖੋ ਵਿਊ ਕਿੱਡਾ ਸੋਹਣਾ ਲੱਗਦਾ ਤਖਤ ਸਾਹਿਬ ਦਾ। ਮੀਂਹ ਵਾਹਵਾ ਵੱਧ ਗਿਆ, ਸੋ ਸੰਗਤ ਦੇ ਵਿੱਚ ਹਲਚਲ ਵਾਹਵਾ ਹੋ ਗਈ ਹੈ।
ਝਾਕ ਲਾਂਗੇ ਆਪਣਾ ਲੰਗਰ ਤੋਂ ਬਾਅਦ ਆਪ ਚੱਲਾਂਗੇ ਆਪਾਂ, ਮੀਂਹ ਬਾਹਰ ਗਿਆ।
ਹਾਂ, ਹੁਣ ਆਪਾਂ ਅੱਗੇ ਚੱਲ ਕੇ ਮਿਲਦੇ ਹਾਂ ਤੁਹਾਨੂੰ, ਸਿੱਧਾ ਆਪਣੇ ਲੰਗਰ 'ਚ ਕਰਾਂਗੇ ਗੱਲਬਾਤ। ਤੇ ਦਰਸ਼ਨ ਕਰ ਲਓ ਜੀ ਤਖਤ ਸਾਹਿਬ ਦੇ, ਰੰਗ ਕਿੱਡੇ ਸੋਹਣੇ ਲੱਗਦੇ ਨੇ। ਲਓ ਜੀ, ਆਹ ਦੇਖੋ ਮੀਂਹ ਪੈਣ ਕਰਕੇ ਨਾ ਇਹ ਬੁੱਕ ਸਟਾਲ ਹੈ ਤੇ ਹੁਣ ਮੀਂਹ ਜ਼ਿਆਦਾ ਹੋਣ ਕਰਕੇ ਸਾਰਾ ਕਵਰ ਕਰਨਾ ਪੈ ਰਿਹਾ ਹੈ। ਸੋ ਇੱਧਰ ਜ਼ਿਆਦਾਤਰ ਬੁੱਕ ਸਟਾਲ ਹੈਗੀਆਂ ਨੇ। ਇਹ ਤਖਤ ਸਾਹਿਬ ਦਾ ਬੈਕ ਸਾਈਡ ਤੋਂ ਗੇਟ ਹੈ ਜੀ। ਮੀਂਹ ਜ਼ਿਆਦਾ ਹੋਣ ਕਰਕੇ ਹੁਣ ਸੰਗਤ ਸਾਰੀ ਘਟ ਗਈ ਆ, ਬਿਲਕੁਲ ਵੀ ਇਕੱਠ ਨਹੀਂ ਹੈਗਾ ਹੁਣ, ਕਿਉਂਕਿ ਮੀਂਹ ਬਹੁਤ ਜ਼ਿਆਦਾ ਆ ਗਿਆ। ਆਹ ਦੇਖੋ।
ਦੋਸਤੋ, ਆਪਾਂ ਅ, ਵਿਸਾਖੀ ਤੇ ਅੱਜ ਦਰਸ਼ਨ ਮੇਲੇ ਕਰ ਲਏ ਆ ਤੇ ਤੁਹਾਨੂੰ ਵੀਡੀਓ ਚ ਕਰਾਤੇ ਆ, ਤੇ ਹੁਣ ਆਪਾਂ ਪਾਉਂਦੇ ਹਾਂ ਚੱਲੇ। ਮੀਂਹ ਕਾਫੀ ਹੋ ਗਿਆ ਸੀ, ਉਹਦਾ ਕਰਕੇ ਥੋੜਾ ਜਿਹਾ ਅ, ਜਿਹੜਾ ਅ, ਕੰਮ ਹੈ ਉਹ ਖਰਾਬ ਹੋ ਗਿਆ ਸੀ, ਤਾਂ ਥੋੜਾ ਜਲਦੀ ਸਾਨੂੰ ਮੁੜਨਾ ਪਿਆ, ਨਹੀਂ ਹੋਰ ਥੋੜਾ ਟਾਈਮ ਆਪਾਂ ਲਾਉਂਦੇ ਇੱਥੇ। ਸੋ ਨਾਲ ਨਾਲ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਇਤਿਹਾਸ ਵੀ ਦੱਸਤਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you ਜੀ।